ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹੁੰਦਾ, ਅੱਜ ਦੋ ਪੰਜੀ, ਅੱਜ ਦੋ ਦੋ ਤਰੀਕ ਜੇ ਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਰਸਤੇ 'ਚ ਕੁਛ ਨਜ਼ਰ ਨਹੀਂ ਆ ਰਿਹਾ ਜੇ। ਇੰਨੀ ਕੁ ਤ- ਤੰਗੀ ਆਉਂਦੀ ਆ ਟ੍ਰੈਫਿਕ ਦੇ ਵਿੱਚ ਸਾਨੂੰ ਮੁਸ਼ਕਲ ਤੁਰਨ ਦੀ ਕਿ ਨਹੀਂ ਲਾਗੋਂ ਕੁਛ ਨਜ਼ਰ ਨਹੀਂ ਆਉਂਦਾ। ਤੇ ਬੱਚਿਆਂ ਵਾਸਤੇ ਠ- ਠੰਡ ਬਹੁਤ ਮੁਸ਼ਕ ਔਖੀ ਹੈ ਬੱਚਿਆਂ ਵਾਸਤੇ ਮੇਨ, ਤੇ ਸਾਨੂੰ ਵੀ ਠੰਡ ਬਹੁਤ ਲੱਗਦੀ ਹੈ। ਕਿਉਂ ਕੋਈ ਫੈਸਿਲਿਟੀ ਨਹੀਂ ਗੀ। ਦੇਖੋ, ਕੋਈ ਲਾਈਟਾਂ ਨਹੀਂ ਲੱਗੀਆਂ, ਕੁਛ ਵੀ ਨਹੀਂ ਲੱਗਾ। ਇਸੇ ਕਰਕੇ ਸਾਨੂੰ ਤੰਗੀ ਬਹੁਤ ਹੋ ਰਹੀ ਹੈ। ਜਿਹੜਾ ਧੁੰਦ ਨਹੀਂ ਪੈਣੀ ਚਾਹੀਏ, ਧੁੱਪ ਨਿਕਲੇ ਫੇਰ ਹੀ ਸਭ ਕੁਝ ਜ਼ਰੂਰੀ ਹੈ।
ਪਈ ਆ।
ਨਾਮ ਮੇਰਾ ਸਰਜੀਤ ਸਿੰਘ, ਪਿੰਡ ਵਿਸ਼ੋਆ। ਅੱਜ ਬਹੁਤ ਜ਼ਿਆਦਾ ਧੁੰਦ ਪਈ ਹੈ। ਅੱਜ ਮੈਂ ਦਸ ਵੀਹ ਦੀ ਸਪੀਡ ਤੇ ਆਇਆ ਗੱਡੀ ਦੇ, ਜਿੱਥੇ ਸਾਨੂੰ ਅੱਧਾ ਘੰਟਾ ਲੱਗਦਾ ਸੀ, ਅੱਜ ਪੌਣਾ ਘੰਟਾ ਲੱਗਾ ਆਉਂਦੇ ਅਜਨਾਲੇ। ਤੇ ਅੱਜ ਸਾਲ ਦਾ ਦੂਜਾ ਦਿਨ ਆ, ਬਹੁਤ ਮੁਸ਼ਕਲ ਆ, ਬਹੁਤ ਸੰਘਣੀ ਧੁੰਦ ਪਈ ਹੈ।
ਪਹਿਲੋਂ ਕਿਵੇਂ ਦਾ ਮੌਸਮ ਸੀ?
ਪਹਿਲਾਂ ਮੌਸਮ ਬਿਲਕੁਲ ਸਾਫ਼ ਸੀ, ਹੁਣ ਦੋ ਦਿਨ ਹੋ ਗਏ ਬਹੁਤ ਧੁੰਦ ਪੈਣ ਡਈ ਹੈ।
ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ?
ਮੁਸ਼ਕਲਾਂ ਬਹੁਤ ਹੈ ਜੀ, ਕੱਖ ਨਹੀਂ ਜੇ ਗਾੜੀਓਂ ਦਿਖਦਾ ਤੇ ਬਹੁਤ ਦਿੱਕਤ ਆਉਂਦੀ, ਬਹੁਤ ਪਰੇਸ਼ਾਨੀ ਹੈ ਜੀ।
ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹੁੰਦਾ, ਅੱਜ ਦੋ ਪੰਜੀ, ਅੱਜ ਦੋ ਦੋ ਤਰੀਕ ਜੇ ਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਰਸਤੇ 'ਚ ਕੁਛ ਨਜ਼ਰ ਨਹੀਂ ਆ ਰਿਹਾ ਜੇ। ਇੰਨੀ ਕੁ ਤ- ਤੰਗੀ ਆਉਂਦੀ ਆ ਟ੍ਰੈਫਿਕ ਦੇ ਵਿੱਚ ਸਾਨੂੰ ਮੁਸ਼ਕਲ ਤੁਰਨ ਦੀ ਕਿ ਨਹੀਂ ਲਾਗੋਂ ਕੁਛ ਨਜ਼ਰ ਨਹੀਂ ਆਉਂਦਾ। ਤੇ ਬੱਚਿਆਂ ਵਾਸਤੇ ਠ- ਠੰਡ ਬਹੁਤ ਮੁਸ਼ਕ ਔਖੀ ਹੈ ਬੱਚਿਆਂ ਵਾਸਤੇ ਮੇਨ, ਤੇ ਸਾਨੂੰ ਵੀ ਠੰਡ ਬਹੁਤ ਲੱਗਦੀ ਹੈ। ਕਿਉਂ ਕੋਈ ਫੈਸਿਲਿਟੀ ਨਹੀਂ ਗੀ। ਦੇਖੋ, ਕੋਈ ਲਾਈਟਾਂ ਨਹੀਂ ਲੱਗੀਆਂ, ਕੁਛ ਵੀ ਨਹੀਂ ਲੱਗਾ। ਇਸੇ ਕਰਕੇ ਸਾਨੂੰ ਤੰਗੀ ਬਹੁਤ ਹੋ ਰਹੀ ਹੈ। ਜਿਹੜਾ ਧੁੰਦ ਨਹੀਂ ਪੈਣੀ ਚਾਹੀਏ, ਧੁੱਪ ਨਿਕਲੇ ਫੇਰ ਹੀ ਸਭ ਕੁਝ ਜ਼ਰੂਰੀ ਹੈ।
ਪਈ ਆ।
ਨਾਮ ਮੇਰਾ ਸਰਜੀਤ ਸਿੰਘ, ਪਿੰਡ ਵਿਸ਼ੋਆ। ਅੱਜ ਬਹੁਤ ਜ਼ਿਆਦਾ ਧੁੰਦ ਪਈ ਹੈ। ਅੱਜ ਮੈਂ ਦਸ ਵੀਹ ਦੀ ਸਪੀਡ ਤੇ ਆਇਆ ਗੱਡੀ ਦੇ, ਜਿੱਥੇ ਸਾਨੂੰ ਅੱਧਾ ਘੰਟਾ ਲੱਗਦਾ ਸੀ, ਅੱਜ ਪੌਣਾ ਘੰਟਾ ਲੱਗਾ ਆਉਂਦੇ ਅਜਨਾਲੇ। ਤੇ ਅੱਜ ਸਾਲ ਦਾ ਦੂਜਾ ਦਿਨ ਆ, ਬਹੁਤ ਮੁਸ਼ਕਲ ਆ, ਬਹੁਤ ਸੰਘਣੀ ਧੁੰਦ ਪਈ ਹੈ।
ਪਹਿਲੋਂ ਕਿਵੇਂ ਦਾ ਮੌਸਮ ਸੀ?
ਪਹਿਲਾਂ ਮੌਸਮ ਬਿਲਕੁਲ ਸਾਫ਼ ਸੀ, ਹੁਣ ਦੋ ਦਿਨ ਹੋ ਗਏ ਬਹੁਤ ਧੁੰਦ ਪੈਣ ਡਈ ਹੈ।
ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ?
ਮੁਸ਼ਕਲਾਂ ਬਹੁਤ ਹੈ ਜੀ, ਕੱਖ ਨਹੀਂ ਜੇ ਗਾੜੀਓਂ ਦਿਖਦਾ ਤੇ ਬਹੁਤ ਦਿੱਕਤ ਆਉਂਦੀ, ਬਹੁਤ ਪਰੇਸ਼ਾਨੀ ਹੈ ਜੀ।
ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹੁੰਦਾ, ਅੱਜ ਦੋ ਪੰਜੀ, ਅੱਜ ਦੋ ਦੋ ਤਰੀਕ ਜੇ ਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ। ਰਸਤੇ 'ਚ ਕੁਛ ਨਜ਼ਰ ਨਹੀਂ ਆ ਰਿਹਾ ਜੇ। ਇੰਨੀ ਕੁ ਤ- ਤੰਗੀ ਆਉਂਦੀ ਆ ਟ੍ਰੈਫਿਕ ਦੇ ਵਿੱਚ ਸਾਨੂੰ ਮੁਸ਼ਕਲ ਤੁਰਨ ਦੀ ਕਿ ਨਹੀਂ ਲਾਗੋਂ ਕੁਛ ਨਜ਼ਰ ਨਹੀਂ ਆਉਂਦਾ। ਤੇ ਬੱਚਿਆਂ ਵਾਸਤੇ ਠ- ਠੰਡ ਬਹੁਤ ਮੁਸ਼ਕ ਔਖੀ ਹੈ ਬੱਚਿਆਂ ਵਾਸਤੇ ਮੇਨ, ਤੇ ਸਾਨੂੰ ਵੀ ਠੰਡ ਬਹੁਤ ਲੱਗਦੀ ਹੈ। ਕਿਉਂ ਕੋਈ ਫੈਸਿਲਿਟੀ ਨਹੀਂ ਗੀ। ਦੇਖੋ, ਕੋਈ ਲਾਈਟਾਂ ਨਹੀਂ ਲੱਗੀਆਂ, ਕੁਛ ਵੀ ਨਹੀਂ ਲੱਗਾ। ਇਸੇ ਕਰਕੇ ਸਾਨੂੰ ਤੰਗੀ ਬਹੁਤ ਹੋ ਰਹੀ ਹੈ। ਜਿਹੜਾ ਧੁੰਦ ਨਹੀਂ ਪੈਣੀ ਚਾਹੀਏ, ਧੁੱਪ ਨਿਕਲੇ ਫੇਰ ਹੀ ਸਭ ਕੁਝ ਜ਼ਰੂਰੀ ਹੈ।
ਪਈ ਆ।
ਨਾਮ ਮੇਰਾ ਸਰਜੀਤ ਸਿੰਘ, ਪਿੰਡ ਵਿਸ਼ੋਆ। ਅੱਜ ਬਹੁਤ ਜ਼ਿਆਦਾ ਧੁੰਦ ਪਈ ਹੈ। ਅੱਜ ਮੈਂ ਦਸ ਵੀਹ ਦੀ ਸਪੀਡ ਤੇ ਆਇਆ ਗੱਡੀ ਦੇ, ਜਿੱਥੇ ਸਾਨੂੰ ਅੱਧਾ ਘੰਟਾ ਲੱਗਦਾ ਸੀ, ਅੱਜ ਪੌਣਾ ਘੰਟਾ ਲੱਗਾ ਆਉਂਦੇ ਅਜਨਾਲੇ। ਤੇ ਅੱਜ ਸਾਲ ਦਾ ਦੂਜਾ ਦਿਨ ਆ, ਬਹੁਤ ਮੁਸ਼ਕਲ ਆ, ਬਹੁਤ ਸੰਘਣੀ ਧੁੰਦ ਪਈ ਹੈ।
ਪਹਿਲੋਂ ਕਿਵੇਂ ਦਾ ਮੌਸਮ ਸੀ?
ਪਹਿਲਾਂ ਮੌਸਮ ਬਿਲਕੁਲ ਸਾਫ਼ ਸੀ, ਹੁਣ ਦੋ ਦਿਨ ਹੋ ਗਏ ਬਹੁਤ ਧੁੰਦ ਪੈਣ ਡਈ ਹੈ।
ਕਿੰਨੀਆਂ ਕੁ ਮੁਸ਼ਕਲਾਂ ਨੇ?
ਮੁਸ਼ਕਲਾਂ ਬਹੁਤ ਹੈ ਜੀ, ਕੱਖ ਨਹੀਂ ਜੇ ਗਾੜੀਆਂ ਦਿਖਦਾ ਤੇ ਬਹੁਤ ਦਿੱਕਤ ਆਉਂਦੀ, ਬਹੁਤ ਪਰੇਸ਼ਾਨੀ ਹੈ ਜੀ।
ਕੀ ਕਹਿਣਾ ਚਾਹੋਗੇ ਜੀ?
ਮੈਂ ਕਹਿਣਾ ਚਾਹੁੰਦਾ, ਅੱਜ ਦੋ ਹਜ਼ਾਰ ਪੰਜੀ, ਅੱਜ ਦੋ ਦੋ ਤਰੀਕ ਜੇ ਤੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਰਸਤੇ 'ਚ ਕੁਛ ਨਜ਼ਰ ਨਹੀਂ ਆ ਰਿਹਾ ਜੇ। ਇੰਨੀ ਕੁ ਤ- ਤੰਗੀ ਆਉਂਦੀ ਆ ਟ੍ਰੈਫਿਕ ਦੇ ਵਿੱਚ ਸਾਨੂੰ ਮੁਸ਼ਕਲ ਤੁਰਨ ਦੀ ਕਿ ਨਹੀਂ ਲਾਗੋਂ ਕੁਛ ਨਜ਼ਰ ਨਹੀਂ ਆਉਂਦਾ। ਤੇ ਬੱਚਿਆਂ ਵਾਸਤੇ ਠ- ਠੰਡ ਬਹੁਤ ਮੁਸ਼ਕ ਔਖੀ ਹੈ ਬੱਚਿਆਂ ਵਾਸਤੇ ਮੇਨ, ਤੇ ਸਾਨੂੰ ਵੀ ਠੰਡ ਬਹੁਤ ਲੱਗਦੀ ਹੈ। ਕਿਉਂ ਕੋਈ ਫੈਸਿਲਿਟੀ ਨਹੀਂ ਗੀ, ਦੇਖੋ ਕੋਈ ਲਾਈਟਾਂ ਨਹੀਂ ਲੱਗੀਆਂ, ਕੁਛ ਵੀ ਨਹੀਂ ਲੱਗਾ। ਇਸੇ ਕਰਕੇ ਸਾਨੂੰ ਤੰਗੀ ਬਹੁਤ ਹੋ ਰਹੀ ਹੈ। ਜਿੱਦਾਂ ਧੁੰਦ ਨਹੀਂ ਪੈਣੀ ਚਾਹੀਏ, ਧੁੱਪ ਨਿਕਲੇ ਫੇਰ ਹੀ ਸਭ ਕੁਝ ਜ਼ਰੂਰੀ ਹੈ।
ਪਈ ਆ।
ਨਾਮ ਮੇਰਾ ਸਰਜੀਤ ਸਿੰਘ, ਪਿੰਡ ਵਿਸ਼ੋਆ। ਅੱਜ ਬਹੁਤ ਜ਼ਿਆਦਾ ਧੁੰਦ ਪਈ ਹੈ। ਅੱਜ ਮੈਂ ਦਸ ਵੀਹ ਦੀ ਸਪੀਡ ਤੇ ਆਇਆ ਗੱਡੀ ਦੇ, ਜਿੱਥੇ ਸਾਨੂੰ ਅੱਧਾ ਘੰਟਾ ਲੱਗਦਾ ਸੀ, ਅੱਜ ਪੌਣਾ ਘੰਟਾ ਲੱਗਾ ਆਉਂਦੇ ਅਜਨਾਲੇ। ਤੇ ਅੱਜ ਸਾਲ ਦਾ ਦੂਜਾ ਦਿਨ ਆ, ਬਹੁਤ ਮੁਸ਼ਕਲ ਆ, ਬਹੁਤ ਸੰਘਣੀ ਧੁੰਦ ਪਈ ਹੈ।
ਪਹਿਲੋਂ ਕਿਵੇਂ ਦਾ ਮੌਸਮ ਸੀ?
ਪਹਿਲਾਂ ਮੌਸਮ ਬਿਲਕੁਲ ਸਾਫ਼ ਸੀ, ਹੁਣ ਦੋ ਦਿਨ ਹੋ ਗਏ ਬਹੁਤ ਧੁੰਦ ਪੈਣ ਡਈ ਹੈ।
ਕਿੰਨੀਆਂ ਕੁ ਮੁਸ਼ਕਲਾਂ ਨੇ?
ਮੁਸ਼ਕਲਾਂ ਬਹੁਤ ਹੈ ਜੀ, ਕੱਖ ਨਹੀਂ ਜੇ ਗਾੜੀਆਂ ਦਿਖਦਾ ਤੇ ਬਹੁਤ ਦਿੱਕਤ ਆਉਂਦੀ, ਬਹੁਤ ਪਰੇਸ਼ਾਨੀ ਹੈ ਜੀ।